ਆਹ ਦੇਖੋ ਬਈ, ਆਹ ਹਾਲ ਆ ਬਾਸਮਤੀ ਦਾ। ਇਹ ਆਹ ਪਾਣੀ ਦੇਖੋ, ਕਦੋਂ ਇਹ ਪਾਣੀ ਸੁੱਕਿਆ ਹੈ। ਜਿਹੜੀ ਆਹ ਮੁੰਜਰ ਆ, ਆਹ ਮੁੰਜਰ ਉੱਤੇ ਆ, ਜਿਹੜੀ ਹੇਠਲੀ ਆ, ਉਹਦਾ ਕੀ ਬਣੂਗਾ? ਕੀ ਹਾਲਾਤ ਆ, ਕੀ ਪੱਲੇ ਆ ਜੱਟ ਦੇ ਇਹਦੇ, ਹੈਂ? ਜਿਹੜੇ ਜ਼ਿਮੀਂਦਾਰ ਨੂੰ ਆਸਾਂ ਹੀ ਇਸ ਫਸਲ ਤੋਂ ਆ, ਠੇਕਾ ਜਿਹਨੇ ਭਰਿਆ, ਕੀ ਉਹਦੇ ਪੱਲੇ ਪਊਗਾ? ਇਹੀ ਗੱਲ ਆ ਬਾਈ, ਇਹ ਰੱਬ ਨਾ ਪਤਾ ਹੀ ਕੋਈ ਨਹੀਂ ਰੱਬ ਨੂੰ, ਕਦੋਂ ਰੱਬ ਨੇ ਅਰਸ਼ਾਂ ਤੋਂ ਫਰਸ਼, ਫਰਸ਼ ਤੋਂ ਅਰਸ਼ ਕਰ ਦੇਣਾ ਤੇ ਕਹਿੰਦੇ ਹੁੰਦੇ ਆ, ਦੂਜੇ ਸਾਹ ਦਾ ਪਤਾ ਨਹੀਂ ਬੰਦੇ ਦਾ। ਇਸ ਲਈ ਇਹ ਸੱਟੇਬਾਜ਼ੀ ਆ ਕਿਸਾਨ ਦੀ। ਹੁਣ ਆਪਾਂ ਗੱਲ ਕਰਾਂਗੇ ਬਾਈ ਸਿਕੰਦਰ ਹੋਰਾਂ ਨਾਲ। ਬਾਈ ਜੀ, ਹਾਲ ਵੇਖ ਲਿਆ ਸੀ ਤੁਹਾਡੀ ਫਸਲ ਦਾ। ਕੀ ਕਹਿੰਦਾ ਦਿਲ ਹੁਣ? ਕੀ ਸਰਕਾਰ ਵੱਲੋਂ, ਤੁਹਾਡੀ ਸਰਕਾਰ ਕੋਲੋਂ ਕੀ ਮੰਗ ਆ?
ਸਰਕਾਰਾਂ ਕੋਲੋਂ ਇਹੀ ਮੰਗ ਹੈ ਵੀ ਯਾਰ ਇਹਨਾਂ ਦਾ ਕੋਈ ਮਸਲੇ ਹੱਲ ਕਰੇ, ਕੋਈ ਕਰਜ਼ੇ ਕੁਰਜ਼ੇ ਮਾਫ ਕਰਨ, ਮਾੜਾ ਮੋਟਾ ਵੀ ਜ਼ਿਮੀਂਦਾਰ ਨੂੰ ਕੋਈ ਨਾ ਕੋਈ ਪੈ ਜੇ ਪੱਲੇ। ਵੀ ਆਹ ਹੁਣ ਠੇਕਾ 75-75 ਹਜ਼ਾਰ ਭਰ ਕੇ ਤੇ ਉਧਰੋਂ ਕੋ ਵਢਾਈ ਵਾਲਿਆਂ ਨੇ ਲੈ ਜਾਣੇ ਆ, ਤੇ ਸਾਡੇ ਪੱਲੇ ਕੀ ਪੈਣਾ?
ਕਰਜ਼ਾ ਹੋਰ ਸਿਰ ਚੜ੍ਹ ਜੂਗਾ ਤਾਂ।
ਅੱਗੋਂ ਗਾਂਹ ਭਾਅ ਨਹੀਂ ਮਿਲਦਾ ਇਹਦਾ ਚੱਜ ਨਾਲ।
ਭਾਅ, ਹਾਂ, ਫਿਰ ਵੇਖ, ਹਾਂ, ਭਾਅ ਤੇ ਅੱਡ ਰੋਣਾ ਪਿੱਟਣਾ।
ਭਾਅ ਤੇ ਉੱਥੇ ਫੇਰ ਮਾਰ ਪੈਣੀ ਇਹ ਕਾਲੀ।
ਲਓ ਜੀ ਬਾਈ, ਇਹ ਸੁਬਹ ਦੇ ਟਾਈਮ ਅਸੀਂ ਇੱਥੇ ਇਕੱਠੇ ਹੋਏ ਆ। ਸਾਡੇ ਸਾਰੇ ਅਸੀਂ ਆਂਢ ਗੁਆਂਢ ਆ, ਸਾਡੀਆਂ ਫਸਲਾਂ ਵੇਖੋ ਬਾਈ, ਵੇਖ ਕਿੰਨੇ ਪਰਸੈਂਟ ਬਚ ਗਈ ਫਸਲ? ਆ ਪਾਣੀ ਖੜਾ ਯਾਰ ਇੰਨਾ ਇੰਨਾ, ਹਨਾ?
ਪਾਣੀ ਖੜਾ ਗੋਡੇ ਗੋਡੇ 15। ਨਹੀਂ, ਬਹੁਤ ਜ਼ਿਆਦੇ ਸੀ।
ਜਿਹੜੀਆਂ ਮੁੰਜਰਾਂ ਇੱਥੇ ਲੱਗ ਗਈਆਂ ਨਾਲ, ਉਹ ਤਾਂ ਖਤਮ ਆ ਬਾਈ ਯਾਰ।
ਬਾਈ।
ਆਹ ਮੁੰਜਰਾਂ ਵਿੱਚ ਡੁੱਬੀਆਂ ਪਈਆਂ ਸਾਰੀਆਂ।
ਹਾਂ, ਇਹ ਖਤਮ ਹੋਣਾ ਨਾ ਬਾਈ।
ਇਹ ਸਾਰੀਆਂ ਫੁੱਟੀਆਂ ਹੋਣਗੀਆਂ ਇਹ।
ਇਹ ਪਾਣੀ ਪਾਣੀ ਫਿਰਦਾ ਯਾਰ।
ਯਾਰ ਕਮਾਲ ਆ ਨਾ ਯਾਰ, ਇਹ ਰੱਬ ਵੀ ਨਾ ਉਹਦੇ ਲਈ ਗੱਲ ਆ ਬਾਈ। ਐਂਡ ਤੇ ਲਿਆ ਕੇ ਕਰ ਕਰਾ ਕੇ ਹਨਾ ਯਾਰ।
ਤੇ ਸ਼ਾਮ ਨੂੰ ਵਧੀਆ ਤੜਕੇ ਆ ਕੇ ਵੇਖਿਆ ਤਾਂ ਸਾਰਾ ਮਸਲਾ ਤਹਿਸ ਨਹਿਸ ਹੋਇਆ ਪਿਆ।
ਖਤਮ ਕਰਤਾ। ਹੁਣ ਜਿਹੜੇ ਉਹ ਬੋਲਦੇ ਹੁੰਦੇ ਆ ਨਾ ਸੋਸ਼ਲ ਮੀਡੀਆ ਤੇ, ਜੱਟ ਆਏ, ਫਲਾਨਾ ਆਏ, ਧੌਂਕਾ ਆਏ, ਹੁਣ ਉਹਨਾਂ ਨੂੰ ਇੱਥੇ ਲਿਆ ਕੇ ਖੜਾਉਣਾ ਪਏ, ਉਹਨਾਂ ਨੂੰ ਤਾਂ ਦੌਰਾ ਪੈ ਜਾਊਗਾ।
ਦੌਰਾ ਪੈ ਜਾਊਗਾ, ਹਾਂ।
ਆਪਾਂ ਤਾਂ ਫਿਰ ਵੀ ਮੂੰਹ ਤੇ ਬਣਾਉਟੀ ਹਾਸਾ ਆਪਣੇ ਹੈਗਾ, ਚੱਲ ਅੰਦਰੋਂ ਤਾਂ ਰੋਨੇ ਆ।
ਕੀ ਕਰਿਆ ਯਾਰ?
ਹੁਣ ਨਹੀਂ ਕੋਈ ਆਉਂਦਾ, ਪਰਾਲੀ ਨੂੰ ਅੱਗ ਲਾਉਣ ਵਾਲੇ ਸਾਰੇ ਆ ਜਾਣ।
ਹਾਂ, ਹਾਂ, ਪਰਾਲੀ ਨੂੰ ਬਾਈ, ਆਹ ਤੇਰੀ ਗੱਲ ਸਹੀ ਆ। ਪਰਾਲੀ ਨੂੰ ਅੱਗ ਨਾ ਲਾਓ। ਹੁਣ ਆ ਕੇ ਕਹੋ ਭਾਈ ਤੁਸੀਂ ਮਰਦੇ ਆ, ਤੁਹਾਡਾ ਹੱਲ ਕਰਦੇ ਆ।
ਵੀ ਇੱਥੇ ਹੁਣ ਗੋਭੀ ਲਾਵਾਂਗੇ, ਆਲੂ ਲਾਵਾਂਗੇ ਤੇ ਉਦੋਂ ਆਖਣਗੇ ਇੱਥੇ ਤੁਸੀਂ ਪਰਾਲੀ ਨੂੰ ਅੱਗ।
ਹਾਂ, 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 ਹਾਂ।
ਸਕੂਲ ਦੇ ਵਿੱਚ ਪੜ੍ਹਾਈ ਛੱਡ ਕੇ ਤੇ ਮਾਸਟਰਾਂ ਦੀਆਂ ਡਿਊਟੀਆਂ ਵੀ ਲਾ ਤੀਆਂ।
ਧੂੰਆਂ ਪਹੁੰਚ ਜਾਂਦਾ ਆ। ਹੁਣ ਆਪਾਂ ਫੋਟੋਆਂ ਪਾਵਾਂਗੇ ਨਾ, ਵੀਡੀਓ ਵੇਖਾਂਗੇ, ਪਹੁੰਚਦੀ ਉਹਨਾਂ ਕੋਲੇ।
ਜਵਾਕਾਂ ਨੂੰ ਉਹਨਾਂ ਨੇ ਆਂਹਦਾ ਵੀ ਪੜ੍ਹਾਉਣਾ ਬੰਦ ਕਰ ਦਿਓ।
ਹਾਂ।
ਤੇ ਸਾਰੇ ਟੀਚਰਾਂ ਦੀਆਂ ਡਿਊਟੀਆਂ ਲਾ ਤੀਆਂ ਵੀ ਕਿਤੇ ਧੂੰਆਂ ਨਹੀਂ ਨਿਕਲਣਾ ਚਾਹੀਦਾ।
ਲੈ ਵੇਖ ਲੈ, ਪੜ੍ਹਾਈ ਭਾਵੇਂ ਜਵਾਕ ਭਾਵੇਂ ਅਨਪੜ੍ਹ ਰਹਿ ਜਾਣ।
ਇਹ ਤਾਂ
ਪਰ ਧੂੰਆਂ ਜਿਹੜਾ ਨਾ, ਮਤਲਬ ਇਹ ਨਹੀਂ ਹੋਣਾ ਚਾਹੀਦਾ।
ਆਰਡਰ ਦੇ ਤਾ ਸਰਕਾਰ ਨੇ।
ਲੈ ਵੇਖ ਲੈ ਯਾਰ, ਕਮਾਲ ਹੋਈ ਪਈ ਐ, ਸਰਕਾਰ ਕਿਸ ਤਰ੍ਹਾਂ ਚੱਲ ਰਹੀ ਹੈ ਯਾਰ ਇਹ।
ਚੱਲਣਾ ਕਰਨਾ ਕਾਹਦਾ, ਦਿਸੀ ਜਾਂਦੀ ਆ, ਮਾਰੂ ਨੀਤੀਆਂ।
ਕੋਈ ਆਪਾਂ ਉਹੀ ਗੱਲ ਆ ਵੀ ਜਿਹੜੀ ਵੀ ਸਰਕਾਰ ਆਉਂਦੀ ਯਾਰ, ਕਿਸਾਨਾਂ ਦੇ ਖਿਲਾਫ ਹੀ ਹੁੰਦੀ ਆ ਯਾਰ।
ਬਸ ਉਹੀ ਆ ਨਾ, ਵੋਟਾਂ ਪਾ ਕੇ ਬਣਾ ਲੈਂਦਾ, ਮੁੜ ਕੇ ਢੂਈ ਨਹੀਂ ਮਾਰਦਾ।
ਮੁੜ ਕੇ ਢੂਈ ਨਹੀਂ ਮਾਰਦਾ, ਮੁੜ ਕੇ ਪਰਾਲੀ ਨੂੰ ਕਿਉਂ ਅੱਗ ਲਾਉਣੇ ਆ?
ਪਰਾਲੀ ਨੂੰ ਕਿਉਂ ਅੱਗ ਲਾਉਣੇ ਆ? ਬਸ ਸਾਰੇ ਬਰਖਲਾਫ ਹੋ ਜਾਂਦੇ ਆ।
ਚੱਲ ਆਪਾਂ ਮੰਨਿਆ ਗੱਠਾਂ ਵਾਲੇ ਬਾਈ, ਹੁਣ ਗੱਲ ਸੁਣ, ਮਸ਼ੀਨਾਂ ਲਈ ਫਿਰਦੇ ਆ, ਮੰਨਦੇ ਆ। ਮਾੜੇ ਜ਼ਿਮੀਂਦਾਰ ਨੂੰ ਯਾਰ ਕੌਣ ਬਣਾਉਂਦਾ ਬਾਈ ਗੱਠ?
ਰਾਹ ਚ ਖੇੜੇ ਨੇ ਇੰਨਾ ਨੁਕਸਾਨ ਕਰਤਾ, ਹਜੇ ਤਾਈਂ ਕੋਈ ਨਹੀਂ ਆਇਆ।
ਵੇਖ ਲਾ ਬਾਈ, ਆਪਾਂ ਨੂੰ ਹੁਣ ਮੰਨ ਲਓ 10 ਵਜੇ ਦੇ ਕਰੀਬ ਟਾਈਮ ਹੋ ਗਿਆ।
ਹਾਂ, ਹਾਂ।
ਉੱਤੇ ਹੀ ਹੋ ਗਿਆ।
ਹੁਣ ਸੈਟਲਾਈਟ ਕਿੱਧਰ ਗਈ?
ਹਾਂ, ਹੁਣ ਇਹਨਾਂ ਦਾ ਕਿੱਧਰ ਗਿਆ ਜੰਤਰ ਉਹ ਜਿਹੜਾ ਦੇਂਦਾ ਵੀ ਧੂੰਆਂ ਕਿੱਥੇ ਕਿੱਥੇ ਜਾਂਦਾ, ਸੈਟੇਲਾਈਟ?
ਆਹ ਵੀ ਵੇਖ ਲੈਣ।
ਵੀ ਆਹ ਹੁਣ ਉਹਦੇ ਵਿੱਚ ਆਊਗਾ ਹੀ ਵੀ ਆਹ ਕਿਵੇਂ ਵਿਛਿਆ ਪਿਆ।
ਉਹੀ ਗੱਲ ਆ ਨਾ ਯਾਰ, ਰੋਣ ਆਉਂਦਾ ਯਾਰ, ਕੀ ਕਰੇ ਹੁਣ, ਕਿੱਧਰ ਜਾਈਏ?
ਫਿਰ ਗੱਲ ਸੀ ਵੀ ਇਹਨੂੰ ਕਰਾਂਗੇ ਵੀ ਕੀ ਆਪਾਂ?
ਹਾਂ, ਗੱਲ ਤਾਂ ਹੈ ਨਾ।
ਇਹ ਤਾਂ ਹੁਣ ਬੇਘਰ ਆ, ਉੱਥੇ ਜਾਵਾਂਗੇ, ਉੱਥੇ ਜਾ ਕੇ ਨੁਕਸ ਕੱਢਣਗੇ, ਅਸੀਂ ਤਾਂ ਇੰਨੇ ਨੂੰ ਲਵਾਂਗੇ ਬਾਈ, ਇਹ ਤਾਂ ਦਾਗੀ ਆ, ਫਲਾਨਾ।
ਹਾਂ, ਬਸ, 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 ਆਹ ਗੱਲ।